ਜ਼ਿਲ੍ਹਾ ਗੁਰਦਾਸਪੁਰ ਦੀ ਸਭ ਤੋਂ ਵੱਡੀ ਅਨਾਜ ਮੰਡੀ ਬਟਾਲਾ ਵਿਖੇ ਫੈਡਰੇਸ਼ਨ ਆਫ ਆੜ੍ਹਤੀਆਂ ਦੇ ਸੂਬਾ ਪ੍ਰਧਾਨ ਮਨਬੀਰ ਸਿੰਘ ਰੰਧਾਵਾ ਅਤੇ ਆੜ੍ਹਤੀਆਂ ਐਸੋਸੀਏਸ਼ਨ ਬਟਾਲਾ ਦੇ ਪ੍ਰਧਾਨ ਗੁਰਬਿੰਦਰ ਸਿੰਘ ਜੋਲੀ ਵੱਲੋਂ ਬਟਾਲਾ ਦੇ ਸਮੂਹ ਆੜ੍ਹਤੀਆਂ ਨਾਲ ਇੱਕ ਹੰਗਾਮੀ ਮੀਟਿੰਗ ਕੀਤੀ ਗਈ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਸੂਬਾ ਪ੍ਰਧਾਨ ਰੰਧਾਵਾ ਤੇ ਬਟਾਲਾ ਪ੍ਰਧਾਨ ਜੋਲੀ ਨੇ ਦੱਸਿਆ ਕਿ ਸਰਕਾਰੀ ਏਜੰਸੀਆਂ ਵੱਲੋਂ ਖਰੀਦੀ ਗਈ ਕਣਕ ਦੀ ਢੁਆਈ ਦੌਰਾਨ ਪਾਰਕਿੰਗ ਪਰਚੀ ਨਹੀਂ ਲੱਗਣ ਦਿੱਤੀ ਜਾਵੇਗੀ। ਉਹਨਾਂ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਅੱਜ ਆੜ੍ਹਤੀ ਐਸੋਸੀਏਸ਼ਨ ਬਟਾਲਾ ਦੀ ਮੀਟਿੰਗ ਕੀਤੀ ਹੈ ਤੇ ਸਾਰਿਆਂ ਨੇ ਇੱਕ ਮੀਟਿੰਗ ਦੇ ਵਿੱਚ ਮੁੱਦਾ ਪਾਸ ਕੀਤਾ ਕਿ ਜਿਹੜੀ ਸਰਕਾਰੀ ਪਰਚੀ ਜਿਹੜੀ ਵੱਧ ਲੱਗ ਰਹੀ ਸੀ, ਜਿਹੜਾ ਢੋਆ ਢੁਆਈ ਦੀ ਸਰਕਾਰੀ ਪਰਚੀ ਨਹੀਂ ਹੁੰਦੀ, ਉਹ ਆੜ੍ਹਤੀਆਂ ਕੋਲ ਪੈਸੇ ਵਸੂਲ ਕਰਕੇ ਤੇ ਆੜ੍ਹਤੀਆਂ ਦੇ ਉੱਤੇ ਬਹੁਤ ਜ਼ਿਆਦਾ ਬੋਝ ਪਾਇਆ ਸੀ। ਉਹਦੇ ਸੰਬੰਧੀ ਅੱਜ ਸਾਰੇ ਆੜ੍ਹਤੀ ਐਸੋਸੀਏਸ਼ਨ ਦੀ ਮੀਟਿੰਗ ਕਰਕੇ ਇੱਕ ਅਸੀਂ ਫੈਸਲਾ ਕੀਤਾ, ਕਿਉਂਕਿ ਜੋ ਵੀ ਆਰ ਟੀ ਆਈ ਦੇ ਵਿੱਚ ਅਸੀਂ ਵੇਖਿਆ, ਉਹਦੇ ਵਿੱਚ ਪਰਚੀ ਨਹੀਂ ਹੈਗੀ ਸਰਕਾਰੀ ਮਾਲ ਢੋਣ ਦੀ। ਪਰ ਹੁਣ ਅਸੀਂ ਇਹ ਜਿਹੜਾ ਅੱਜ ਅਸੀਂ ਸੰਘਰਸ਼ ਜਿਹੜਾ ਵਾ ਉਹਨੂੰ ਆਪਾਂ ਤੇਜ਼ ਕਰ ਦਿੱਤਾ ਵੀ ਅਸੀਂ ਆਪਣੇ ਸਾਰੀ ਮੰਡੀ ਦੇ ਵਿੱਚ ਇੱਕ ਅਸੀਂ ਹੋਲਡਿੰਗ ਬੋਰਡ ਲਵਾਵਾਂਗੇ, ਜਿਹੜੇ ਜਿੰਨੀਆਂ ਵੀ ਪਰਚੀਆਂ ਦੇ ਰੇਟ ਆ ਜੈਨੂਅਨ ਆ, ਉਹ ਹੀ ਠੇਕੇਦਾਰ ਲੈ ਸਕੇਗਾ। ਉਹ ਤੋਂ ਵੱਧ ਕੋਈ ਵੀ ਪੈਸਾ ਵਸੂਲ ਨਹੀਂ ਕਰਨ ਦਿੱਤਾ ਜਾਏਗਾ। ਜੇ ਕੋਈ ਕਰੇਗਾ, ਉਹਦੇ ਖਿਲਾਫ ਇੱਕ ਜੰਗ ਛੇੜਾਂਗੇ ਤੇ ਉਹਤੇ ਧਰਨਾ ਵੀ ਦੇਵਾਂਗੇ। ਤੇ ਵ- ਅਸੀਂ ਪ੍ਰਸ਼ਾਸਨ ਨਾਲ ਵੀ ਗੱਲ ਕੀਤੀ ਆ, ਕਰਾਂਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆੜ੍ਹਤੀਆਂ ਤੇ ਵਾਧੂ ਬੋਝ ਪਾ ਰਿਹਾ, ਉਹ ਅਸੀਂ ਨਹੀਂ ਪੈਣ ਦਿੱਤਾ। ਕਿ ਜਿਹੜਾ ਟਰਾਂਸਪੋਰਟ ਦੀ ਗੱਲ ਕਰਦੇ ਆ, ਜਿਹੜਾ ਟਰਾਂਸਪੋਰਟ ਆ ਜਿਹਨੇ ਲਈ ਆ, ਮੇਰੇ ਖਿਆਲ ਮੁਤਾਬਕ ਉਹ ਪਿਛਲੇ ਸਾਲ ਵੀ ਦੁਬਾਰਾ ਬਹਾਲ ਕਰ ਦਿੱਤੇ ਗਏ ਆ। ਪਰ ਇਹ ਆੜ੍ਹਤੀ ਜਿਹੜੇ ਆ ਉਹ ਆਪਣੇ ਸੰਦਾਂ ਤੇ ਆਪ ਮਾਲ ਢੋਂਦੇ ਆ, ਮੁੜ ਕੇ ਜਦੋਂ ਮਾਲ ਢੋ ਲੈਂਦੇ ਆ, ਉਹਨਾਂ ਨੂੰ ਪੂਰਾ ਜਿਹੜੇ ਟੈਂਡਰ ਵਾਲੇ ਆ ਉਹ ਕਿਰਾਇਆ ਵੀ ਨਹੀਂ ਦਿੰਦੇ। ਉਹਨਾਂ ਦਾ ਦੂਣਾ ਕਿਰਾਇਆ ਕੱਟ ਕੇ ਉਹਨਾਂ ਨੂੰ ਆਪਣੇ ਪੱਲਿਓਂ ਪਾ ਕੇ ਉਹ ਵੀ ਬੋਝ ਪੈਂਦਾ ਵਾ। ਮੈਂ ਇੱਕ ਆ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ ਤੇ ਜਿਹੜਾ ਆੜ੍ਹਤੀਆਂ ਦੇ ਨਾਂ ਤੇ ਟੈਂਡਰ ਕਰ ਦਿੱਤਾ ਜਾਵੇ, ਕਿਉਂਕਿ ਆਪਣਾ ਮਾਲ ਆਪ ਢੋਣ ਤੇ ਉਹਨਾਂ ਨੂੰ ਜਿੰਨੇ ਵੀ ਪੈਸੇ ਸਰਕਾਰ ਵੱਲੋਂ ਮਿਲਦੇ ਆ ਉਹ ਉਹਨਾਂ ਦੇ ਖਾਤੇ 'ਚ ਆਉਣ ਤੇ ਉਹ ਆ- ਆ- ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਰ- ਇਹ ਪ੍ਰਸ਼ਾਸਨ ਨੂੰ ਨਾ ਹੀ ਕਿਸੇ ਚੀਜ਼ ਦੀ ਤੰਗੀ ਆਵੇ। ਅਸੀਂ ਡੀਸੀ ਸਾਹਿਬ ਅਗਾੜੀ ਵੀ ਇਹ ਰਿਕੁਐਸਟ ਕਰਦੇ ਹਾਂ ਭਈ ਆਹ ਜਿਹੜੇ ਸਾਡੇ ਦੋ ਮਸਲੇ ਆ, ਇਹਨੂੰ ਗੰਭੀਰਤਾ ਤੇ ਲਿਆ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Randhawa, Vice President, Federation of Arhtiya Punjab. ਅੱਜ ਅਸੀਂ ਅ, ਦਾਣਾ ਮੰਡੀ ਬਟਾਲਾ ਦੇ ਵਿੱਚ ਜਿਹੜੇ ਸਾਡੇ ਕੋਈ ਆਲਰੇਡੀ ਨਵੇਂ ਸੀਜ਼ਨ ਦੇ ਸੰਬੰਧ ਵਿੱਚ ਜਿਹੜੇ ਕੋਈ ਪਿਛਲੇ ਸਮੇਂ ਦੇ ਵਿੱਚ ਮੁੱਦੇ ਸੀਗੇ, ਅਸੀਂ ਉਹਦੇ ਵਾਸਤੇ ਇਕੱਤਰ ਹੋਏ ਆ, ਮੀਟਿੰਗ ਕੀਤੀ ਆ। ਇੱਕ ਤਾਂ ਸਾਨੂੰ ਸਭ ਤੋਂ ਵੱਡੀ ਜਿਹੜੀ ਸਮੱਸਿਆ ਸੀਗੀ, ਜਿਹੜੀ ਬਟਾਲੇ ਮੰਡੀ ਦੇ ਵਿੱਚ ਆ, ਜਿਹੜੇ ਕਾਟੇਜ ਦਾ ਟੈਂਡਰ ਹੈ, ਉਹਦੀ ਸਮੱਸਿਆ ਸਾਨੂੰ ਬਹੁਤ ਵੱਡੀ ਆਉਂਦੀ ਆ, ਕਿਉਂਕਿ ਇੱਥੇ ਇੱਕ ਕਿਲੋਮੀਟਰ, ਦੋ ਕਿਲੋਮੀਟਰ, ਤਿੰਨ ਕਿਲੋਮੀਟਰ ਦੇ ਵਿੱਚ ਗੋਦਾਮ ਪੈਂਦੇ ਆ, ਉਹਨਾਂ ਦਾ ਕਿਰਾਇਆ ਬਹੁਤ ਥੋੜ੍ਹਾ ਮਿਲਦਾ।
ਸਾਨੂੰ ਬਹੁਤ ਜ਼ਿਆਦਾ ਉਹਦੇ ਵਾਸਤੇ ਤਸ਼ੱਦਦ ਝੱਲਣਾ ਪੈਂਦਾ ਔਰ ਸਾਨੂੰ ਘੱਟੋ ਘੱਟ ਨਹੀਂ ਕੋਈ ਵੀਹ ਵੀਹ ਪੱਚੀ ਪੱਚੀ ਰੁਪਈਏ ਆਪਣੇ ਕੋਲੋਂ ਸਾਨੂੰ ਪਾਉਣੇ ਪੈਂਦੇ ਆ ਤੇ ਫਿਰ ਆਪਾਂ ਆਪਾਂ ਗੋਦਾਮਾਂ ਦੇ ਵਿੱਚ ਸਾਰਾ ਮਾਲ ਜਿਹੜਾ ਅਸੀਂ ਆਪ ਪਹੁੰਚਾਉਂਦੇ ਆੜ੍ਹਤੀ ਜਿਹੜਾ, ਤੇ ਉਹਦੇ ਵਾਸਤੇ ਆਪਾਂ ਇਕੱਤਰ ਹੋਏ ਆ। ਦੂਸਰਾ, ਸਾਡਾ ਜਿਹੜਾ ਬੜੇ ਚਿਰਾਂ ਤੋਂ ਇੱਕ ਪਰਚੀ ਲੱਗ ਰਹੀ ਹੈ ਸਾਡੀ ਮੰਡੀ ਦੇ ਵਿੱਚ, ਬਹੁਤ ਜਿਹੜੀ ਧਾਂਦਲੀ ਜਿਹੜੀ ਆ ਮਚਾਈ ਸੀ ਠੇਕੇਦਾਰ ਨੇ, ਉਹਦੇ ਸਬੰਧ ਵਿੱਚ ਅੱਜ ਇਕੱਤਰ ਹੋ ਕੇ ਮੀਟਿੰਗ ਕੀਤੀ ਆ। ਅਸੀਂ ਸਾਰਾ ਹੀ ਉਹਦਾ ਐਮਟੀਐਫ ਜਿਹੜਾ ਹੈਗਾ ਸੀਗਾ ਅ, ਮੰਡੀਕਰਨ ਦੇ ਵਿੱਚੋਂ ਜਿਹੜਾ ਆਰਟੀਆਈ ਪਾ ਕੇ ਲਿਆ, ਉਹ ਸਾਨੂੰ ਸਾਰਾ ਉਹਦਾ ਪਤਾ ਲੱਗਾ ਵੀ ਇੱਥੇ ਕੀ ਕੀ ਰੇਟ ਆ ਜਿਹੜੇ ਇਹ, ਬ- ਬ- ਠੇਕੇਦਾਰ ਦੇ ਹੁੰਦੇ ਆ। ਉਹ ਠੇਕੇਦਾਰ ਨੇ ਬਹੁਤ ਜ਼ਿਆਦਾ ਵੱਡੀ ਧਾਂਦਲੀ ਲੁੱਟ ਮਚਾਈ ਸੀ ਇੱਥੇ ਮੰਡੀ ਦੇ ਵਿੱਚ, ਚਾਰ ਚਾਰ ਸੌ ਰੁਪਈਆ, ਤਿੰਨ ਤਿੰਨ ਸੌ ਰੁਪਈਆ ਲੋਕਾਂ ਕੋਲ ਪਰਚੀਆਂ ਲੈਣੀਆਂ। ਉਹਦੇ ਸਬੰਧ ਵਿੱਚ ਇਕੱਠੇ ਹੋਏ ਆ ਔਰ ਉਹ ਉਸ- ਉਹਦੇ ਸਬੰਧ ਵਿੱਚ ਆਪਾਂ ਜੇ ਸਾਨੂੰ ਲੋੜ ਪਈ ਤੇ ਡੀਸੀ ਸਾਹਿਬ ਨੂੰ ਵੀ ਉਸ ਸਬੰਧ ਵਿੱਚ ਆਪਾਂ ਮਿਲਾਂਗੇ। ਇਹ ਕਰਕੇ ਸਾਰੀ ਮੰਡੀ ਦੇ ਵਿੱਚ ਅੱਜ ਅਸੀਂ ਮੀਟਿੰਗ ਕੀਤੀ ਹੈ।